ਕੱਲੇ ਹਾਰ ਦੀ ਕਮੀ ਆ, ਟਰੈਕਟਰ ਤਾਂ ਜਮਾ ਨਵਾਂ ਪਿਆ ਬਾਈ, ਠੀਕ ਆ।
ਹਾਰ ਵੀ ਪਾ ਕੇ ਦਵਾਂਗੇ।
ਲੈ ਬਾਈ, ਬਾਈ ਕਹਿੰਦੇ ਹਾਰ ਵੀ ਪਾ ਕੇ ਦੇਵਾਂਗੇ, ਠੀਕ ਆ।
ਲੱਡੂਆਂ ਦਾ ਡੱਬਾ ਲੈ ਆਵੇ ਬਸ।
ਠੀਕ ਆ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ ਬਾਈ, ਲੋਨ ਕਰਦੇ ਨੇ ਟਰੈਕਟਰ?
ਲੋਨ ਵੀ ਹੋ ਜੂ ਜੀ।
ਠੀਕ ਆ।
ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ।
ਠੀਕ ਹੈ, ਠੀਕ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਈ ਬਹੁਤ ਟਾਈਮ ਤੋਂ ਬਾਅਦ ਆਪਾਂ ਮੰਡੀ 'ਚ ਆਏ ਆ ਤੇ ਅੱਜ ਕੋਕਾ ਕੰਡੀਸ਼ਨ ਹੀ ਟਰੈਕਟਰ ਲਿਆਂਦੇ, ਸ਼ੋਰੂਮ ਕੰਡੀਸ਼ਨ ਕਹਿ ਦਈਏ। ਰੇਟ ਰੂਟ ਦੇ ਕਿਵੇਂ ਰਹਿਣਗੇ, ਉਹ ਵੱਧ ਜਾਣਕਾਰੀ ਆਪਾਂ ਬਾਈਆਂ ਤੋਂ ਲਵਾਂਗੇ ਤੇ ਕਰਦੇ ਹਾਂ ਬਾਈਆਂ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ। ਪਹਿਲੀ ਗੱਲ ਤਾਂ ਆਇਆਂ ਦਾ ਧੰਨਵਾਦ ਜੀ।
ਠੀਕ ਹੈ ਜੀ।
ਜਿਹੜਾ ਸਾਨੂੰ ਮੌਕਾ ਦਿੱਤਾ ਤੁਸੀਂ।
ਠੀਕ ਹੈ ਜੀ। ਤੇ ਬਾਈ ਜੀ, ਕਿੰਨੇ ਟਰੈਕਟਰ ਦਿਖਾਓਗੇ ਆਪਾਂ ਨੂੰ ਇਸ ਵੀਡੀਓ 'ਚ?
ਇਸ ਵੀਡੀਓ ਤੁਹਾਨੂੰ ਦਿਖਾ ਦਾਂਗੇ 20 ਕੁ ਟਰੈਕਟਰ।
ਠੀਕ ਆ। ਤੇ ਸਾਰੇ ਸ਼ੋਰੂਮ ਕੰਡੀਸ਼ਨ ਵਾਲੇ ਹੀ ਰਹਿਣ ਵਾਲੇ ਨੇ?
ਸਾਰੇ ਸ਼ੋਰੂਮ ਕੰਡੀਸ਼ਨ ਜੀ, ਪੰਜਾਬ ਨੰਬਰ।
ਠੀਕ ਹੈ ਜੀ।
ਪਹਿਲੇ ਤੇ ਦੂਜੇ ਮਾਲਕ ਦੀ ਟਰੈਕਟਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ 56 20 ਦੀ ਗੱਲ।
56 20 ਦੀ ਗੱਲ ਕਰਦੇ ਹਾਂ ਜੀ।
ਕਿੰਨੇ ਮਾਡਲ ਹੈ ਬਾਈ?
ਇਹ 2021 ਮਾਡਲ ਹੈ ਜੀ।
21 ਮਾਡਲ ਆ, ਕਲਰ ਪੇਂਟ ਦਾ ਕਿਵੇਂ ਆ?
ਸਾਰਾ ਓਰੀਜਨਲ ਹੈ ਜੀ।
ਠੀਕ ਹੈ।
ਏਜੰਸੀ ਰਿਕਾਰਡ ਚੱਲਿਆ ਹੋਇਆ 1200 ਘੰਟਾ।
ਠੀਕ ਆ।
ਜਿਹੜੇ ਏਜੰਸੀ ਵੱਲੋਂ ਮਗਰਾਟ, ਬੰਪਰ, ਛਤਰੀ ਆਉਂਦੀ ਆ, ਸਾਰਾ ਕੁਛ ਨਾਲ ਆ।
ਲੈ ਕੇ ਇੱਕ ਵਾਰ ਚਾਰੇ ਪਾਸੇ ਝਾਤੀ ਮਰਵਾ ਦੇ, ਟਾਇਰ ਨਾਲ ਦੇ ਆ ਬਾਈ?
ਚਾਰੇ ਟਾਇਰ ਨਾਲ ਦੇ ਆ ਜੀ।
ਲਓ ਬਾਈ, ਚਾਰੇ ਟਾਇਰ ਨਾਲ ਦੇ ਆ, ਠੀਕ ਆ।
4x4 ਵੱਧ ਘਸਾ ਜਾਂਦਾ, ਫਿਰ ਵੀ ਟਾਇਰ ਮੂਹਰਲੇ ਨਾਲ
ਲੈ ਬਾਈ, ਚੈੱਕ ਕਰਾ ਦੇ, ਨਾਲ ਦੇ ਟਾਇਰ ਆ, ਰਿਮ ਰੂਮ ਕਰਾ ਦੇ।
ਚੈੱਕ
ਕਿਸੇ ਪਾਸੇ ਝਰੀਟ ਨਹੀਂ ਹੈਗੀ। ਮਗਰਾੜਾਂ ਚੈੱਕ ਕਰਾ ਲਿਆ, ਹੁੱਡ ਛਤਰੀ ਜਮਾ ਨਵੀਂ ਪਈ ਆ ਯਾਰ।
ਏਜੰਸੀ ਵੱਲੋਂ ਆਈ ਵੇ ਜਿਹੜੀ ਉਵੇਂ ਹੀ ਹੈ ਸਾਰਾ।
ਠੀਕ ਆ, ਠੀਕ ਆ।
ਪਹਿਲੀ ਗੱਲ ਤਾਂ CRD ਆਉਂਦੀ ਹੈ ਜੀ।
ਅੱਛਾ।
ਇਹ ਬਿਨਾਂ CRD ਤੋਂ ਹੀ।
ਬਿਨਾਂ CRD ਤੋਂ ਟਰੈਕਟਰ ਆ ਇਹ।
ਹਾਂਜੀ।
ਤੇ ਡਿਮਾਂਡ ਕੀ ਹੈ ਬਾਈ ਇਹਦੀ?
ਡਿਮਾਂਡ ਤਾਂ ਇਹਦੀ ਆਪਾਂ ਕਰਦੇ 11,45,000।
ਠੀਕ ਹੈ, ਕਿੰਨੇ ਦੇ ਦੋਗੇ?
ਇਹ ਦੇ ਦਾਂਗੇ 11,10,000 ਦਾ ਜੀ।
11,10,000 ਦਾ। ਲਓ ਬਾਈ, ਪੂਰਾ ਵਧੀਆ ਮਾਣ ਤਾਣ ਕਰਤਾ ਯਾਰ।
ਬਾਈ ਜਿਹੜਾ ਵੀਡੀਓ ਦੇਖ ਕੇ ਆਊ, ਆ ਕੇ ਦਿਖਾ ਦੇ, ਮੈਂ ਉਹਦੀ ਵੀਡੀਓ ਦੇਖ ਕੇ ਆਇਆ।
ਲਾ ਫਿਰ ਬਾਈ, ਬਾਈ ਕਹਿੰਦੇ ਹੋਰ ਕਰ ਦਾਂਗੇ ਮਾਣ ਤਾਣ। ਕਰੀ ਗੱਲ ਬਾਈ ਇਹਦੀ।
ਹਾਂਜੀ। 655 ਜੀ।
655।
ਹਾਂਜੀ।
ਕਿੰਨੇ ਮਾਡਲ ਹੈ ਬਾਈ?
ਇਹ 2021 ਮਾਡਲ ਹੈ ਜੀ।
ਇਹ ਵੀ ਨਾਲ ਦੇ ਟਾਇਰ ਆ ਬਾਈ?
ਮਗਰਲੇ ਟਾਇਰ ਨਾਲ ਦੇ, ਮੂਹਰਲੇ ਦੁਬਾਰਾ ਦੇ ਆ।
ਠੀਕ ਆ, ਬਾਈ ਕਹਿੰਦੇ ਮੂਹਰਲੇ ਦੁਬਾਰੇ ਚੜਾਇਆ ਬਾਈ ਨੇ ਆਪ।
ਆਪ ਖੁਦ ਚੜਾਇਆ ਜੀ।
ਹੈਂ?
ਖੁਦ ਹੀ ਚੜਾਇਆ 4x4 ਇੱਕ ਟਾਇਰ ਵੱਧ ਘਸਾਤਾ ਬੰਦੇ ਦਾ।
ਠੀਕ ਆ। ਅੱਛਾ, ਠੀਕ ਆ। ਤੇ ਵੇਟ ਵੂਟ ਚੈੱਕ ਕਰਾ ਦੇ, ਪੂਰੇ ਹੈਵੀ ਲੱਗੇ ਪਏ ਆ। ਕਲਰ ਪੇਂਟ ਦਾ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ।
ਸੋ ਸਾਹ ਦੀ ਚੈੱਕ ਕਰਾ, ਪੂਰਾ ਚਮਕਦੀ ਹੈ।
ਪਹਿਲੀ ਗੱਲ ਇਹ ਵੀ CRD ਆਉਂਦਾ ਜੀ।
ਅੱਛਾ, ਇਹ ਬਿਨਾਂ CRD ਤੋਂ?
ਬਿਨਾਂ CRD ਤੋਂ ਜੀ।
ਪੰਜਾਬ ਨੰਬਰ ਆਣਾ ਬਾਈ?
ਪੰਜਾਬ ਵੀ, ਪੰਜਾਬ PB 19 ਜੀ।
PB number.
ਬਰਨਾਲੇ ਦਾ ਨੰਬਰ।
ਠੀਕ ਆ, ਬਰਨਾਲੇ ਦਾ ਨੰਬਰ ਆ।
ਪਹਿਲੇ ਮਾਲਕ ਦੇ ਘਰੋਂ ਇਹ ਆ ਜੀ।
ਠੀਕ ਆ, ਖੜਾਵੇ ਦਾ ਚੰਗਾ। ਤੂੰ ਆਹ ਛਤਰੀ ਸੁਤਰੀ ਚੈੱਕ ਕਰਾ, ਪਿੱਛੋਂ ਲਿੰਕਾਂ ਚੈੱਕ ਕਰਾ ਦੇ ਇੱਕ ਵਾਰ।
ਉਹ ਕਾਕੀ ਦੱਸ ਰਹੀ ਨਹੀਂ ਜੇ ਟਰੈਕਟਰ ਵੱਧ ਚੱਲਿਆ ਹੋਵੇ ਜੀ।
ਇਧਰੋਂ ਚੈੱਕ ਕਰਾ, ਆ ਡੰਡੇ ਤੋਂ ਰੰਗ ਲਹਿਣ ਲੱਗਾ, ਡੰਡਾ ਵੀ ਨਾਲ।
ਡੰਡਾ ਵੀ ਨਾਲ ਦਾ ਜੀ।
ਸਾਰਾ ਚੈੱਕ ਕਰਾ ਦੇ ਗੈਰੀ। ਤੇ ਕੀ ਡਿਮਾਂਡ ਹੈ ਬਾਈ ਇਹਦੀ?
ਇਹ ਡਿਮਾਂਡ ਤਾਂ ਆਪਾਂ ਕਰਦੇ 9,60,000 ਜੀ।
9,60,000, ਕਿੰਨੇ?
ਇਹ ਦੇ ਦਾਂਗੇ 9,30,000 ਦਾ ਜੀ।
ਲਓ, 9,30,000 ਦਾ ਬਾਈ ਕਹਿੰਦੇ ਟਰੈਕਟਰ ਦੇ ਦਾਂਗੇ ਹਨਾ ਬਾਈ।
ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਆ।
ਹਾਂਜੀ।
ਅਰਜਨ ਲਿਆਂਦਾ ਆਪਾਂ, ਠੀਕ ਆ, 605 ਟਰੈਕਟਰ। ਕਿੰਨੇ ਮਾਡਲ ਹੈ ਬਾਈ?
ਇਹ 2010 ਮਾਡਲ ਆ ਵੀਰੇ।
10 ਮਾਡਲ ਆ, ਕਲਰ ਪੇਂਟ ਦਾ ਸਾਰਾ ਠੀਕ ਆ, ਟਾਇਰਾਂ ਦੀ ਗੱਲ ਕਰ ਲਈਏ ਭਾਈ, ਹੈ ਨਾ ਬਾਈ?
ਸਾਰਾ ਓਰੀਜਨਲ ਜੀ। 80 ਕੁ ਪੈਸੇ ਟਾਇਰ ਖੜਾ ਵੀਰੇ।
ਹਾਂ, 80 ਕੁ ਟਾਇਰ ਪਏ ਆ, ਚੈੱਕ ਕਰਾ ਦੇ, ਰਿਮਾਂ ਦਾ ਚੈੱਕ ਕਰਾ ਕੇ ਇਹਦੇ ਝਰੀਟਾਂ ਪਾ ਜਾਂਦੀਆਂ ਹੁੰਦੇ, ਜਮਾ ਉਵੇਂ ਹੀ ਪਿਆ। ਮਗਰਾੜਾਂ ਚੈੱਕ ਕਰਾ ਦੇ, ਕਿਸੇ ਪਾਸੇ ਗਲੇ ਗੁਲੇ ਨਹੀਂ ਹੈਗੇ।
ਸਾਰੇ ਸਾਰਾ ਓਰੀਜਨਲ ਹੈ ਜੀ।
ਠੀਕ ਆ।
ਸ਼ੋ ਬੰਦੇ ਦੀ ਲਾ ਕੇ ਰੱਖੀ ਹੋਈ ਸੀ।
ਠੀਕ ਆ, ਠੀਕ ਆ, ਤਾਂ ਹੀ ਸ਼ੋ ਪੂਰੀ ਚਮਕਦੀ ਆ ਬਾਈ। ਕੀ ਡਿਮਾਂਡ ਇਹਦੀ ਬਾਈ?
ਇਹ ਡਿਮਾਂਡ ਆਪਾਂ ਕਰ ਰਹੇ 3.5 ਲੱਖ ਜੀ।
ਕਿੰਨੇ ਦੇ ਦੋਗੇ?
3,40,000 ਦਾ ਜੀ।
3,40,000 ਦਾ ਬਾਈ। ਹੁਣ ਲਿਆਂਦਾ ਆਪਾਂ ਜੌਨ ਡੀਅਰ 5310। ਤੇ ਕਿੰਨੇ ਮਾਡਲ ਹੈ?
ਇਹ 2016 ਮਾਡਲ ਹੈ ਜੀ।
ਇੱਥੋਂ ਗੈਰੀ ਆ ਚੈੱਕ ਕਰਾ ਪਹਿਲਾਂ ਤਾਂ। ਕੰਡੇ ਜਿਹੇ ਹਜੇ ਖੜੇ ਆ, ਨਾਲ ਦੇ ਟਾਇਰ ਲੱਗਦੇ ਆ।
ਨਾਲ ਦੇ ਨਹੀਂ ਹੈਗੇ, ਇਹ ਦੁਬਾਰਾ।
ਇਹ ਦੁਬਾਰੇ ਆ, ਠੀਕ ਆ।
ਉਹ ਬੰਦਿਆਂ ਨੇ ਰੇਡੀਅਲ ਪਵਾ ਲਏ ਸੀ।
ਰੇਡੀਅਲ ਪਵਾ ਲਏ।
ਗਾਹਕ ਰੇਡੀਅਲ ਨੂੰ ਪਸੰਦ ਨਹੀਂ ਕਰਦਾ ਜੀ।
ਠੀਕ ਆ ਜੀ।
ਹਾਂਜੀ।
ਤੇ ਕਲਰ ਪੇਂਟ ਦਾ ਕਿਵੇਂ ਹੈ ਬਾਈ?
ਸਾਰਾ ਓਰੀਜਨਲ ਹੈ ਵੀਰੇ, ਇਕੱਲਾ ਬੰਪਰ ਰੰਗ ਹੋਇਆ ਹੋਇਆ।
ਬੰਪਰ ਬਾਈ ਕਹਿੰਦੇ ਕੱਲਾ ਰੰਗ ਹੋਇਆ, ਵੇਟ
ਵਪਾਰੀ ਨੂੰ ਆਦਤ ਹੁੰਦੀ ਹੈ ਵੀਰੇ, ਵਪਾਰੀ ਰੰਗ ਕਰਾਉਂਦਾ ਹੀ ਕਰਾਉਂਦਾ ਇੱਕ ਚੀਜ਼।
ਠੀਕ ਆ, ਤੇ ਵੇਟ ਚੈੱਕ ਕਰਾ ਦੇ ਗੈਰੀ ਇੱਕ ਵਾਰ।
ਵੱਲੋਂ ਹੀ ਆਉਂਦਾ ਜੀ।
ਠੀਕ ਆ ਜੀ। ਤੇ ਚਲਾਈ ਚਲੂਈ ਤਾਂ ਓਕੇ ਆ ਨਾ ਬਾਈ?
ਓਕੇ ਜੀ।
ਠੀਕ ਆ।
ਇਹ ਚੱਲਿਆ ਉਹ 3000 ਘੰਟਾ ਜੀ।
3000?
ਹਾਂਜੀ।
ਪੰਜਾਬ ਨੰਬਰ ਆ ਨਾ?
ਪੰਜਾਬ ਹੀ, ਪੰਜਾਬ ਪੀਬੀ।
ਠੀਕ।
ਪੀਬੀ ਆਪਣੇ ਇੱਥੋਂ ਦਾ ਸੰਗਰੂਰ ਦਾ ਨੰਬਰ ਹੈ ਜੀ ਇਹਦਾ।
ਠੀਕ ਆ, ਠੀਕ ਆ। ਕੀ ਡਿਮਾਂਡ ਕਰਦੇ ਜੀ?
ਇਹਦੀ 6,35,000 ਜੀ।
6,35,000। ਕਿੰਨੇ ਦੇ ਦੋਗੇ?
ਇਹ ਦੇ ਦਾਂਗੇ 6,15,000 ਦਾ ਜੀ।
6 ਲੱਖ ਬਾਈ ਕਹਿੰਦੇ 15,000 ਦਾ ਟਰੈਕਟਰ ਦੇ ਦਾਂਗੇ ਨਾ ਬਾਈ?
ਹਾਂਜੀ, ਛਤਰੀ ਇਹਦੀ ਘਰੇ ਪਈ ਆ, ਲਾ ਕੇ ਰੱਖੀ ਹੋਈ।
ਠੀਕ ਆ, ਜਿਹੜੇ ਵੀਰ ਨੇ ਛਤਰੀ ਲੈਣੀ ਆ ਬਾਈ ਕਹਿੰਦਾ ਉਹ ਵੀ ਲਵਾ ਦਾਂਗੇ ਨਾ ਬਾਈ?
ਨਹੀਂ, ਘਰੇ ਪਈ ਆ ਇਹਦੀ ਕੱਪੜੇ ਛਤਰੀ।
ਕਰੀ ਪਈ ਆ? ਬਸ ਠੀਕ ਆ। ਤੇ ਕਰੀਏ ਗੱਲ 855 ਦੀ, ਨਵਾਂ ਮਾਡਲ ਆ ਹਨਾ ਬਾਈ?
ਇਹ ਤਾਂ 2024 ਮਾਡਲ ਹੀ ਹੈ ਜੀ।
24 ਮਾਡਲ ਆ, ਹਾਂ ਬਾਈ।
ਜਿਹੜਾ ਏਜੰਸੀ ਕੰਨੀ ਨੂੰ ਭੱਜ ਜਾਂਦਾ, ਕੇਰਾਂ ਇੱਧਰ ਨੂੰ ਮੌਕਾ ਮਾਰ ਜੇ।
ਲੈ ਬਾਈ, ਜਿਹੜਾ ਬਾਈ ਕਹਿੰਦਾ ਏਜੰਸੀ ਕੰਨੀ ਜਾਂਦਾ, ਪਹਿਲਾਂ ਇੱਧਰ ਆ ਜੇ ਟਰੈਕਟਰ ਲੈਣ ਆ। ਰੇਡੀਅਲ ਟਾਇਰ ਪਵਾਏ ਵੇ ਹੈ।
ਮੂਹਰਲਾ ਰੇਡੀਅਲ ਆ ਜੀ।
ਠੀਕ ਆ, ਤੇ ਮਗਰਲੇ ਨਵੀਂ ਲਾ ਨਾਲ ਦੇ ਟਾਇਰ ਆ ਗੈਰੀ।
ਨਾਲ ਦੇ ਹੀ, ਨਾਲ ਦੇ। ਨਾਲ ਦੇ ਟਾਇਰ ਆ ਜੀ।
ਇਧਰੋਂ ਚੈੱਕ ਕਰਾ ਯਾਰ, ਕੰਡੇ ਜਿਹੇ ਖੜੇ ਆ, ਰਿਮਾਂ ਰੁਮਾਂ।
ਇਹ ਤੱਕ ਚੇਟਾ ਏਜੰਸੀ ਵਾਲੇ ਉਵੇਂ ਪਈਆਂ ਜੀ, ਆਹ ਦੇਖੋ।
ਉਹ ਚੈੱਕ ਕਰਾ ਗੈਰੀ ਉਧਰ, ਸਾਰੀਆਂ ਸੀਲਾਂ ਸੂਲਾਂ ਚੈੱਕ ਕਰਾ ਦੇ।
ਆਹ ਤੇ ਏਜੰਸੀ ਵਾਲੀ ਸੀਲ ਉਵੇਂ ਪਈ ਹੈ ਜੀ।
ਉਵੇਂ ਪਈ ਆ ਓਏ, ਆਹ ਚੈੱਕ ਕਰਾ ਦੇ ਇਹਦਾ। ਸੋ ਸਾਰਾ ਤਾਂ ਪਤਾ ਹੀ।
600 ਘੰਟਾ ਜੈਨੂਅਨ ਚੱਲਿਆ ਜੀ।
600 ਘੰਟਾ ਜੈਨੂਅਨ, ਠੀਕ ਆ ਬਾਈ।
3 ਸਪੀਡ ਜੀ।
3 ਸਪੀਡ ਚ ਆ ਗਿਆ। ਤੇ ਕੀ ਡਿਮਾਂਡ ਇਹਦੀ?
ਇਹਦੀ ਡਿਮਾਂਡ ਕਰਦੇ ਜੀ ਆਪਾਂ 7,45,000 ਜੀ।
ਕਿੰਨੇ ਦੇ ਦੋਗੇ?
ਇਹ 7,30,000 ਦਾ ਜੀ।
ਠੀਕ ਆ, ਲਓ ਵੀ ਬਾਈ ਕਹਿੰਦੇ ਵਧੀਆ ਮਾਣ ਤਾਣ ਕਰ ਦਾਂਗੇ। ਪਰ ਚਾਰੇ ਪਾਸੇ ਚੈੱਕ ਕਰਾ ਦੇ ਟਰੈਕਟਰ ਦਾ।
ਸਲਫ ਸਲਫ ਤੇ ਬਾਈ ਸਾਰਾ ਉਵੇਂ ਪਈਆਂ ਚਟਾ ਚਟਾ ਜੀ।
ਸਾਰੇ ਚੈੱਕ ਕਰਾ ਦੇ ਗੈਰੀ, ਲਿੰਕਾਂ ਲੁੰਕਾਂ ਕੰਨੀਆਂ ਚੈੱਕ ਕਰਾ ਦੇ। ਆ ਚੈੱਕ ਕਰਾ ਦੇ।
ਚਟਾ ਲੱਗੀਆਂ ਵੀ ਹੋਣਗੀਆਂ, ਆ ਪਈਆਂ ਜੀ।
ਆ ਲੈ ਗੈਰੀ, ਆ ਸੀਲਾਂ ਚੈੱਕ ਕਰਾ ਯਾਰ, ਆ ਲੈ, ਆ ਚੈੱਕ ਕਰਾ ਲੈ। ਸਾਰਾ ਸੀਲ ਹੈਂ?
ਟਰੈਕਟਰ। 82 ਨੰਬਰ ਹੈ ਜੀ। ਨਵੀਂ ਫਾਰਮ ਦਾ ਨੰਬਰ ਆ ਗਿਆ ਜੀ।
ਠੀਕ ਆ, ਠੀਕ ਆ ਬਾਈ।
82।
ਲੈ ਤੇ ਵਧੀਆ ਡਿਮਾਂਡ ਤੇ ਬਾਈ ਕਹਿੰਦੇ, ਠੀਕ ਆ। ਬਰਨਾਲੇ 'ਚ ਖੜਾ ਨਾ ਬਾਈ ਇਹ?
ਬਰਨਾਲੇ ਹੰਡਾਇਆ ਪਿੰਡ ਆਪਣਾ ਜੀ।
ਹਾਂ, ਠੀਕ ਆ, ਹੰਡਿਆਏ 'ਚ ਖੜਾ।
ਜਿੱਥੇ ਬਲਕਾਰ ਕੰਬਾਈਨਾਂ ਬਣਦੀ ਹੈ ਜੀ।
ਠੀਕ, ਇੱਕ ਵਾਰ ਦੁਬਾਰੇ ਨੰਬਰ ਬੋਲ।
90567 ਜੀ, 35239।
ਠੀਕ ਹੈ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਸ਼ੋਰੂਮ ਕੰਡੀਸ਼ਨ ਕਹਿ ਦਈਏ, ਟਰੈਕਟਰ ਉਹ ਖੜਾ ਹੈ ਤੇ 800 ਦਿਨ ਦਾ ਜੰਮੀ ਸ਼ੋਰੂਮ ਆ।
ਜੰਮੀ ਕੰਡੀਸ਼ਨ ਨਵੀਂ।
ਕੱਲੇ ਹਾਰ ਦੀ ਕਮੀ ਹੈ, ਟਰੈਕਟਰ ਤਾਂ ਜਮਾ ਨਵਾਂ ਪਿਆ ਬਾਈ, ਠੀਕ ਆ।
ਹਾਰ ਵੀ ਪਾ ਕੇ ਦਵਾਂਗੇ।
ਲੈ ਬਾਈ, ਬਾਈ ਕਹਿੰਦੇ ਹਾਰ ਵੀ ਪਾ ਕੇ ਦੇਵਾਂਗੇ, ਠੀਕ ਆ।
ਲੱਡੂਆਂ ਦਾ ਡੱਬਾ ਲਿਆਵੇ ਬਸ।
ਠੀਕ ਆ, ਤੇ ਬਾਈਆਂ ਨਾਲ ਕਰ ਸਕਦਾ ਸੰਪਰਕ ਬਾਈ। ਲੋਨ ਕਰਦੇ ਨੇ?
ਲੋਨ ਵੀ ਹੋ ਜੂ ਜੀ।
ਠੀਕ ਆ।
ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ ਬਾਈ ਕਹਿੰਦੇ ਲੋਨ ਵੀ ਕਰ ਦਾਂਗੇ, ਤੇ ਬਾਈਆਂ ਨਾਲ ਕਰ ਲਓ ਜਲਦੀ ਤੋਂ ਜਲਦੀ ਸੰਪਰਕ। ਇੱਕ ਵਾਰ ਲੋਕੇਸ਼ਨ ਦੱਸ ਦੇ ਬਾਈ।
ਆਪਣਾ ਹੰਡਾਇਆ ਪਿੰਡ ਆ ਵੀਰੇ।
ਠੀਕ ਆ ਜੀ।
ਜਿੱਥੇ ਬਲਕਾਰ ਕੰਬਾਈਨਾਂ ਵਾ।
ਠੀਕ ਆ, ਠੀਕ ਆ ਜੀ।
ਬੰਦਾ ਸਟੈਂਡਰਡ ਚੌਂਕ ਚ ਆ ਕੇ ਫੋਨ ਲਾ ਲੇ।
ਠੀਕ ਆ ਜੀ।
ਆਪੇ ਉੱਥੋਂ ਦੱਸ ਦਾਂਗੇ।
ਤੇ ਲਓ ਬਾਈ, ਬਾਈਆਂ ਨਾਲ ਕਰ ਸਕਦਾ ਸੰਪਰਕ, ਠੀਕ ਆ। ਕਰ ਲਿਓ, ਵੱਧ ਤੋਂ ਵੱਧ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।